ਤੇ ਆਹ ਸਾਹਮਣੇ ਆ ਨਹਿਰ ਦੇ ਪਰਲੇ ਪਾਸੇ ਜਿਹੜਾ ਰੋਡ ਹੈ, ਜਿਹਨੂੰ ਗੁਰੂ ਗੋਬਿੰਦ ਸਿੰਘ ਮਾਰਗ ਕਹਿੰਦੇ ਨੇ, ਇਸ ਰਸਤੇ ਤੋਂ ਹੁੰਦੇ ਹੋਏ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਸਰਸਾ ਨੂੰ, ਚਮਕੌਰ ਸਾਹਿਬ ਨੂੰ ਜਾਂਦੇ ਨੇ। ਤੇ ਇਸ ਅਸਥਾਨ ਤੇ ਜਦੋਂ ਗੁਰੂ ਪਾਤਸ਼ਾਹ ਪਹੁੰਚੇ ਸੀ, ਬਿਲਕੁਲ ਇੱਧਰ ਕੀਰਤਪੁਰ ਸਾਹਿਬ ਦੇ ਬਿਲਕੁਲ ਨੇੜੇ ਹੈ ਸਥਾਨ, ਸਾਹਮਣੇ ਕੀਰਤਪੁਰ ਸਾਹਿਬ ਹੈ, ਉਹ ਸਾਹਮਣੇ ਗੁਰਦੁਆਰਾ ਪਤਾਲਪੁਰੀ ਸਾਹਿਬ ਹੈ। ਉੱਥੇ ਨਮਸਕਾਰ ਕਰਕੇ ਤੇ ਗੁਰੂ ਪਾਤਸ਼ਾਹ ਜਦੋਂ ਆਉਂਦੇ ਹੋਏ ਇਸ ਰਸਤੇ ਤੇ ਇੱਥੋਂ ਤੱਕ ਪਹੁੰਚੇ ਸੀ। ਆ ਜਿੱਥੇ ਆਪਾਂ ਜਿਸ ਪਹਾੜੀ ਤੇ ਖੜੇ ਆ, ਆਹ ਸਥਾਨ ਬਣਿਆ ਇੱਥੇ। ਇਹ ਹੈ ਜੀ ਗੁਰਦੁਆਰਾ ਨਿਰਮੋਹਗੜ੍ਹ ਸਾਹਿਬ ਦੀ ਉਹ ਪਹਾੜੀ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਿਰਮੋਹਗੜ੍ਹ ਦੀ ਜੰਗ ਲੜੀ। ਇਸ ਸਥਾਨ ਦੇ ਉੱਤੇ ਬੈਠਿਆਂ ਹੋਇਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਤੇ ਇੱਕ ਸ਼ਾਹੀ ਟਿੱਬੀ ਤੋਂ ਤੋਪ ਚਲਾਈ ਜਾਂਦੀ ਹੈ, ਜਿਹਦਾ ਗੋਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿੱਛੇ ਖੜੇ ਉਹਨਾਂ ਦੇ ਚੌਰਬਰਦਾਰ ਭਾਈ ਰਾਮ ਸਿੰਘ ਨੂੰ ਲੱਗਦਾ ਤੇ ਉਹ ਸ਼ਹੀਦ ਹੋ ਜਾਂਦੇ ਨੇ। ਉਸ ਤੋਂ ਬਾਅਦ ਇੱਥੇ ਜੰਗ ਹੁੰਦੀ ਹੈ। ਮੈਦਾਨੇ ਜੰਗ ਦੇ ਵਿੱਚ ਕਈ ਸਿੱਖਾਂ ਦਾ ਵੀ ਲਹੂ ਇੱਥੇ ਡੁੱਲਦਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਜੰਗ ਨੂੰ ਫਤਿਹ ਕਰਦੇ ਨੇ। ਇਹ ਜਿਹੜੀ ਪਹਾੜੀ ਹੈ, ਗੁਰਦੁਆਰਾ ਨਿਰਮੋਹਗੜ੍ਹ ਸਾਹਿਬ ਹੈ, ਇਹ ਗੁਰੂ ਗੋਬਿੰਦ ਸਿੰਘ ਮਾਰਗ ਦੇ ਬਿਲਕੁਲ ਨੇੜੇ ਹੈ। ਆਪਾਂ ਵੇਖ ਰਹੇ ਹਾਂ ਇਸ ਪਹਾੜੀ ਦੇ ਸੱਜੇ ਪਾਸੇ ਨੂੰ, ਸੱਜੇ ਪਾਸੇ ਵੱਲ ਜਿਹੜੀ ਨਹਿਰ ਜਾ ਰਹੀ ਹੈ, ਨਹਿਰ ਦੇ ਪਰਲੇ ਪਾਸੇ ਬਿਲਕੁਲ ਗੁਰੂ ਗੋਬਿੰਦ ਸਿੰਘ ਮਾਰਗ ਹੈ। ਇਸੇ ਰਾਹ ਤੋਂ ਬਾਅਦ ਵਿੱਚ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਨੂੰ ਛੱਡਿਆ ਸੀ ਤੇ ਇਸੇ ਮਾਰਗ ਤੋਂ, ਇਸੇ ਰਸਤੇ ਤੋਂ ਹੁੰਦੇ ਹੋਏ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੇ ਨੇ ਉਹ ਸਰਸਾ ਨੂੰ ਪਾਰ ਕਰਕੇ ਤੇ ਚਮਕੌਰ ਸਾਹਿਬ ਦੀ ਧਰਤੀ ਨੂੰ ਰਵਾਨਾ ਹੁੰਦੇ।